ਦੇਖੋ, ਸਹੀ ਮਾਇਨਿਆਂ ਵਿੱਚ ਤਾਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੇ ਜਿਹੜਾ ਹੁਕਮ ਸੁਣਾਇਆ ਗਿਆ ਸੀ, ਉਹਦੇ ਵਿੱਚ ਜਿੱਥੇ ਕੁਝ ਆਗੂਆਂ ਤੋਂ ਅਸਤੀਫੇ ਲੈਣ ਦੀ ਗੱਲ ਕਹੀ ਗਈ ਸੀ, ਉਹਨਾਂ ਦੇ ਮਨਜ਼ੂਰ ਕਰਨ ਦੀ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਦੀ ਰੂਪਰੇਖਾ, ਰੋਡ ਮੈਪ ਵੀ ਜਥੇਦਾਰ ਸਾਹਿਬਾਨ ਨੇ ਪੰਥ ਦੇ ਸਾਹਮਣੇ ਰੱਖਿਆ ਸੀ ਕਿ 6 ਮਹੀਨੇ ਦੇ ਵਿੱਚ ਜਿਹੜੀ ਅਗਵਾਈ ਹੈ, 7 ਮੈਂਬਰੀ ਕਮੇਟੀ ਧਾਮੀ ਸਾਹਿਬ ਦੀ ਅਗਵਾਈ ਵਿੱਚ ਜਿਹੜੀ ਆਈ ਸੀ, ਉਹ ਕਰੇਗੀ ਪੰਥ ਦੀ ਔਰ ਪੰਥ ਦੀ ਜਥੇਬੰਦੀ ਅਕਾਲੀ ਦਲ ਦੀ। ਅਕਾਲੀ ਸੋਚ ਵਾਲਿਆਂ ਨੂੰ, ਅਕਾਲੀ ਸਿਧਾਂਤ ਤੇ ਪਹਿਰਾ ਦੇਣ ਵਾਲਿਆਂ ਨੂੰ, ਅਕਾਲੀ ਪਿਛੋਕੜ ਵਾਲਿਆਂ ਨੂੰ, ਅਕਾਲੀ ਵਿਧਾਨ ਅਨੁਸਾਰ ਚੱਲਣ ਵਾਲਿਆਂ ਨੂੰ ਇਨਰੋਲ ਕਰਕੇ, ਭਰਤੀ ਉਹਨਾਂ ਦੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਹੋਣ ਤੱਕ ਇਹ ਕਮੇਟੀ ਕੰਮ ਕਰੇਗੀ। ਪਰ ਅਫਸੋਸ ਦੀ ਗੱਲ ਆ ਕਿ ਉਸ ਕਮੇਟੀ ਨੂੰ ਦਰਕਿਨਾਰ ਕਰਕੇ ਪਿਛਲੇ ਕਾਫੀ ਸਮੇਂ ਤੋਂ ਮਤਲਬ ਇਸ ਤਰ੍ਹਾਂ ਦੀ ਗਤੀਵਿਧੀ ਹੋਈ, ਜਿਹਦਾ ਅਸੀਂ ਜ਼ਿਕਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੋਲ ਵੀ ਸਾਡੇ 7 ਮੈਂਬਰੀ ਕਮੇਟੀ ਦੇ ਕੁਝ ਮਾਨਯੋਗ ਮੈਂਬਰ ਸਾਹਿਬਾਨ ਕਰਕੇ ਆਉਂਦੇ ਰਹੇ। ਧਾਮੀ ਸਾਹਿਬ ਨੂੰ ਮਿਲ ਕੇ ਵੀ ਸਾਡੇ ਉਹ 7 ਮੈਂਬਰੀ ਕਮੇਟੀ ਵਿੱਚੋਂ ਕੁਝ ਮੈਂਬਰ ਸਾਹਿਬਾਨ ਜਾ ਕੇ ਕਹਿੰਦੇ ਰਹੇ। ਕੁਝ ਨੇ ਲਿਖ ਕੇ ਵੀ ਦਿੱਤਾ, ਕੁਝ ਨੇ ਬਿਆਨਬਾਜ਼ੀ ਤੱਕ ਵੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਹੀ ਭਰਤੀ ਕੀਤੀ ਜਾਵੇ, ਕਿਉਂਕਿ ਖਿਲਰੀ ਹੋਈ ਪੰਥਕ ਸ਼ਕਤੀ, ਅੱਡ ਅੱਡ ਹੋਈ ਪੰਥਕ ਸ਼ਕਤੀ, ਉਹਨੂੰ ਜੋੜਨ ਦਾ ਇੱਕੋ ਇੱਕ ਤਰੀਕਾ ਸੀ ਜੋ ਜਥੇਦਾਰ ਸਾਹਿਬਾਨ ਨੇ ਅਪਣਾਇਆ ਔਰ ਲੋਕਾਂ ਨੇ ਉਸ ਨੂੰ ਸਰਾਹਿਆ। ਤੇ ਹੁਣ ਜੇ ਉਹਨੂੰ ਪਰੇ ਕਰਕੇ, ਦਰਕਿਨਾਰ ਕਰਕੇ, ਜਥੇਦਾਰ ਸਾਹਿਬ ਦੀ ਬਣਾਈ ਕਮੇਟੀ ਤੋਂ ਅਲੱਗ ਆਪਣੀ ਕਮੇਟੀ ਬਣਾ ਕੇ ਉਸ ਤਰ੍ਹਾਂ ਹੀ ਭਰਤੀ ਕਰਨੀ, ਫਿਰ ਤਾਂ ਲੋਕਾਂ ਵਿੱਚ